ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹੋਰ ਕਿੱਦਾਂ, ਕੀ ਹਾਲ ਚਾਲ ਆ? ਹਾਂ, ਮੈਂ ਤਾਂ ਫੋਨ ਕੀਤਾ ਸੀ, ਮੈਂ ਕਿਹਾ ਪੂਜਾ ਦਾ ਕੁਛ ਵਿਆਹ ਵੂ ਕਰ ਦਈਏ ਹੁਣ, ਚੰਗਾ ਘਰ ਲੱਭ ਕੇ। ਹਾਂਜੀ ਹਾਂਜੀ, ਠੀਕ ਆ, ਠੀਕ ਆ। ਚਲੋ ਉਹ ਤਾਂ ਮੈਂ ਕਰ ਲਵਾਂਗੀ ਜੋ ਤੁਸੀਂ ਕਹੋਗੇ ਮੈਂ, ਪਰ ਹੁਣ ਇਸ ਵੇਲੇ ਮੈਨੂੰ ਪੁੱਛਣਾ ਵੀ ਪੈਣਾ ਨਾ ਤੁਹਾਨੂੰ, ਤੁਹਾਡੀ ਸਲਾਹ ਨਾਲ ਹੀ ਤੁਰਨਾ ਮੈਂ। ਮੈਂ ਇਕੱਲੀ ਨੇ ਥੋੜ੍ਹਾ ਆਪ ਹੀ ਕਰ ਦੇਣਾ ਜੋ ਕੁਛ। ਤੁਸੀਂ ਹੁਣ ਹੁਣ ਇਸ ਵੇਲੇ ਤਾਂ ਤੁਸੀਂ ਮਾਂ ਆ, ਤੁਸੀਂ ਪੇ ਆ, ਠੀਕ ਆ ਨਾ? ਹਾਂ, ਹਾਂਜੀ ਹਾਂਜੀ, ਠੀਕ ਆ। ਜੇ ਭੈਣ ਹੁੰਦੀ ਤਾਂ ਮੈਂ ਭੈਣ ਨਾਲ ਛੱਤੀ ਸਲਾਹਾਂ ਕਰਦੀ, ਠੀਕ ਆ ਨਾ? ਹਾਂ, ਨਹੀਂ ਉਹ ਇੱਦਾਂ ਆ, ਜਿੱਥੇ ਪੂਜਾ ਕੰਮ ਕਰਦੀ ਆ ਤੇ ਉਹ ਛਿੰਦੇ ਦੇ ਮੰਮੀ ਡੈਡੀ, ਭੂਆ ਫੁੱਫੜ ਸਾਰੇ ਮੇਰੇ ਕੋਲ ਆਏ ਸੀਗੇ। ਆਏ ਸੀ ਤਾਂ ਕਹਿੰਦੇ ਸੀ ਤੁਸੀਂ ਸਾਨੂੰ ਰਿਸ਼ਤਾ ਦੇ ਦਿਓ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਪੂਜਾ ਦੇ ਡੈਡੀ ਨਾਲ ਗੱਲ ਕਰੂੰਗੀ, ਫੇਰ ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ ਕਰਨੀ ਹੈਗੀ ਆ। ਤੇ ਹੁਣ ਤੁਸੀਂ ਦੱਸੋ, ਜਿੱਦਾਂ ਕਹਿੰਦੇ ਆ ਮੈਂ ਉੱਦਾਂ ਕਰ ਲੈਂਦੀ ਆ, ਠੀਕ ਆ ਨਾ? ਘਰ ਬਾਰ ਚੰਗਾ ਆ, ਬੰਦੇ ਵੀ ਚੰਗੇ ਆ, ਠੀਕ ਆ, ਮੁੰਡਾ ਵੀ ਚੰਗਾ ਆ। ਹਾਂਜੀ ਹਾਂਜੀ ਭਾਜੀ, ਠੀਕ ਆ, ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਠੀਕ ਆ, ਠੀਕ ਆ। ਤੇ ਨਹੀਂ, ਮੈਂ ਇਹ ਕਹਿੰਦੀ ਆ ਕਿ ਜਿੱਦਾਂ ਹੁਣ ਛਿੰਦਾ ਵੀ ਉੱਥੇ ਆ, ਛਿੰਦੇ ਨੂੰ ਉਹ ਚੰਗੀ ਤਰ੍ਹਾਂ ਜਾਣਦੀ ਆ, ਛਿੰਦਾ ਉਹਨੂੰ ਚੰਗੀ ਤਰ੍ਹਾਂ ਜਾਣਦਾ ਆ। ਤੇ ਹਾਂਜੀ, ਹੂੰ ਹੂੰ ਹੂੰ, ਠੀਕ ਆ, ਚਲੋ ਠੀਕ ਆ। ਨਹੀਂ ਦੇਖੋ, ਮੇਰੀ ਗੱਲ ਸੁਣੋ, ਜੇ ਅਮਰਜੀਤ ਉਹਨੂੰ ਨਾ ਤੰਗ ਕਰਦੀ ਤਾਂ ਪੂਜਾ ਨੂੰ ਕੀ ਲੋੜ ਪਈ ਸੀਗੀ ਘਰੋਂ ਜਾਣ ਦੀ? ਠੀਕ ਆ, ਉਹਨੂੰ ਕੀ ਲੋੜ ਸੀਗੀ ਡਿਸੀਜਨ ਲੈਣ ਦੀ ਕਿ ਮੈਂ ਬਾਹਰ ਜਾ ਕੇ ਨੌਕਰੀ ਕਰਾਂ? ਠੀਕ ਆ ਨਾ? ਇਸ ਕਰਕੇ ਮੈਂ ਤਾਂ ਕਹਿੰਦੀ ਕਿ ਜੇ ਅਮਰਜੀਤ ਸਹੀ ਰੱਖਦੀ ਨਿਆਣਿਆਂ ਨੂੰ ਤਾਂ ਕੋਈ ਲੋੜ ਨਹੀਂ ਸੀ ਪੂਜਾ ਨੂੰ ਘਰੋਂ ਜਾਣ ਦੀ। ਹਾਂਜੀ ਹਾਂਜੀ ਹਾਂਜੀ, ਆਹੋ, ਉਹ ਤਾਂ ਮੈਨੂੰ ਪ- ਇਹ ਤਾਂ ਇਸ ਗੱਲ ਦਾ ਤਾਂ ਮੈਨੂੰ ਪਤਾ ਹੀ ਆ ਕਿ ਤੁਸੀਂ ਵੀ ਤਾਂ ਹੀ ਤੋਰ ਦਿੱਤੀ ਕਿ ਚੱਲ ਪੁੱਤ ਤੂੰ ਬਾਹਰ ਜਾ, ਖੁਸ਼ ਰਹੂੰਗੀ ਜਰਾ, ਹੋਰ ਕੀ, ਘਰ ਤਾਂ ਇੱਥੇ ਇਹੀ ਸੜੀ ਸਿਆਪੇ ਰਹਿਣੇ ਆ। ਠੀਕ ਆ, ਠੀਕ ਆ। ਜੇ ਤੁਸੀਂ ਕਹਿੰਦੇ ਆ ਤਾਂ ਮੈਂ ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਕਰ ਲੈਂਦੀ ਆ। ਠੀਕ ਆ, ਠੀਕ, ਠੀਕ ਆ, ਚਲੋ ਠੀਕ ਆ, ਫਿਰ ਮੈਂ ਉਹਨੂੰ ਪੂਜਾ ਨਾਲ ਗੱਲ ਕਰਕੇ ਤਾਂ ਫਿਰ ਮੈਂ ਦੱਸਦੀ ਤੁਹਾਨੂੰ ਕਿੱਦਾਂ ਕੀ ਕਹਿੰਦੀ ਆ। ਪੂਜਾ, ਓ ਪੂਜਾ ਪੁੱਤ।
ਹਾਂਜੀ ਮਾਸੀ ਜੀ।
ਪੁੱਤ ਗੱਲ ਸੁਣ, ਆ ਜਾ ਮੇਰਾ ਪੁੱਤ, ਗੱਲ ਸੁਣ।
ਆਈ ਮਾਸੀ ਜੀ। ਹਾਂ, ਸਾਫ਼ ਕਰ ਦਵਾਂ?
ਚੱਲ ਹੋ ਜਾਊ, ਕੋਈ ਨਹੀਂ ਸਫਾਈ। ਮੇਰੀ ਵੀ ਗੱਲ ਸੁਣ ਲੈ ਤੂੰ।
ਹਾਂਜੀ।
ਮੈਂ ਕੀਤਾ ਸੀ ਜੀਜੇ ਨੂੰ ਫੋਨ, ਤੇਰੇ ਪਾਪਾ ਨੂੰ।
ਅੱਛਾ ਜੀ, ਕੀ ਕਹਿੰਦੇ ਡੈਡੀ ਜੀ? ਗੁੱਸੇ ਤਾਂ ਨਹੀਂ ਹੁੰਦੇ ਸੀਗੇ?
ਕਿਹਾ ਤਾਂ ਨਹੀਂ ਕੋ- ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਛਿੰਦੇ ਵ- ਉਹਨਾਂ ਬਾਰੇ ਦੱਸਿਆ ਸੀ, ਮੈਂ ਕਿਹਾ ਉਹਨਾਂ ਦੇ ਛਿੰਦੇ ਦੇ ਮੰਮੀ ਡੈਡੀ, ਭੂਆ ਫੁੱਫੜ ਹੁਣੀ ਸਾਰੇ ਆਏ ਸੀਗੇ, ਤੇ ਹੁਣ ਕਿੱਦਾਂ ਕਰਨੀ ਆ, ਉਹ ਰਿਸ਼ਤਾ ਮੰਗਦੇ ਪੂਜਾ ਦਾ।
ਹਾਂਜੀ।
ਹਾਂਜੀ, ਫੇਰ ਕੀ ਕਹਿੰਦੇ?
ਤੇ ਕਹਿੰਦੇ ਪੂਜਾ ਦਾ ਰਿਸ਼ਤਾ ਮੰਗਦੇ। ਮੈਂ ਕਿਹਾ ਹਾਂ। ਤੇ ਮੈਂ ਕਿਹਾ ਹੁਣ ਤੁਸੀਂ ਦੱਸੋ ਕਿੱਦਾਂ ਕਰਨੀ ਆ, ਕੀ ਸਲਾਹ ਹੈ ਤੁਹਾਡੀ?
ਹਾਂਜੀ।
ਕੁੜੀ ਦੇ ਹੱਥ ਪੀਲੇ ਕਰ ਦੋ, ਚੰਗਾ ਘਰ ਮਿਲਦਾ ਆ ਤਾਂ ਹੋਰ ਕੀ ਚਾਹੀਦਾ। ਤੇ ਮੈਂ ਕਿਹਾ ਮੈਂ ਇਕੱਲੀ ਤਾਂ ਕੁਛ ਕਰ ਨਹੀਂ ਸਕਦੀ, ਇਸ ਵੇਲੇ ਤੂੰ ਹੀ ਪਏ ਆ ਤਾਂ ਤੂੰ ਹੀ ਮਾਂ ਆ, ਤੇਰੀ ਇਜਾਜ਼ਤ ਤੋਂ ਬਿਨਾਂ ਮੈਂ ਵੀ ਨਹੀਂ ਕੁਛ ਕਰ ਸਕਦੀ।
ਹਾਂਜੀ, ਫੇਰ ਕੀ ਕਹਿੰਦੇ?
ਤੇ ਕਹਿੰਦੇ ਨਹੀਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਹਿੰਦਾ ਆ ਜਿੱਦਾਂ ਤੁਸੀਂ ਕਰਨੀ ਆ ਤੁਸੀਂ ਹੀ ਕਰਨੀ ਆ। ਅਮਰਜੀਤ ਨੇ ਨਾ ਕੁਛ ਕੀਤਾ ਤਾਂ ਨਾ ਉਹਨੇ ਕੁਛ ਕਰਨਾ, ਨਾ ਉਹਨੇ ਚੰਗਾ ਮਾੜਾ ਕਦੀ ਪੂਜਾ ਦਾ ਉਹਨੇ ਸੋਚਣਾ ਹੈਗਾ।
ਨਹੀਂ ਮਾਸੀ ਜੀ, ਮੇਰੀ ਗੱਲ ਇੱਕ ਸੁਣੋ, ਡੈਡੀ ਜੀ ਨੇ ਤਾਂ ਕਹਿ ਦਿੱਤਾ ਆ ਵੀ ਚਲੋ ਤੁਸੀਂ ਜੋ ਤੁਹਾਡਾ ਦਿਲ ਕਰਦਾ ਤੁਸੀਂ ਕਰ ਦੋ, ਫਿਰ ਮੇਰੇ ਵੱਲੋਂ ਹਾਂ ਆ।
ਹਾਂਜੀ ਹਾਂ,
ਫਿਰ ਜੇ ਮੰਮੀ ਨੂੰ ਪਤਾ ਲੱਗ ਗਿਆ ਫੇਰ?
ਤੇ ਲੱਗ ਗਿਆ ਲੱਗ ਜਵੇ ਤਾਂ ਕੀ ਆ, ਸਾਡੀ ਕਿਹੜੀ ਲੱਤ ਭੰਨਣ ਲੱਗੀ ਆ।
ਮਾਸੀ ਜੀ, ਉਹਨੇ ਤਾਂ ਤੜਫਣਾ, ਉਹ ਤਾਂ ਮੇਰਾ ਚਾਹੁੰਦੀ ਸੀ ਵਿਆਹ ਤੇ ਮੇਰੀ ਮਰਜ਼ੀ ਨਾ ਹੋਵੇ ਤੇ ਧੱਕੇ ਖਾਵੇ, ਸ਼ਰਾਬੀ ਨਾਲ ਮੈਂ ਵਿਆਹ ਦੂੰਗੀ।
ਮੈਂ ਹੋਣ ਦਿੰਨੀ ਆ? ਮੈਂ ਨਹੀਂ ਹੋਣ ਦਿੰਦੀ, ਨਾ ਮੈਂ ਹੋਣ ਦੇਣਾ ਨਾ ਮੈਂ ਕਰਨ ਕਰਨ ਦੇਣਾ ਉਹਨੂੰ ਕੁਛ।
ਜਦੋਂ ਜਦੋਂ ਉਹਨੂੰ ਪਤਾ ਲੱਗਣਾ, ਉਹਨੇ ਤਾਂ ਮੱਛੀ ਵਾਂਗੂ ਤੜਫਣਾ।
ਤੜਫ ਲੈਣ ਦੇ, ਤੜਫ ਲੈਣ ਦੇ ਮੱਛੀ ਵਾਂਗੂ ਜਿਹੜੀ ਤੜਫਦੀ ਆ, ਮੈਂ ਪੁੱਠੇ ਸਿੱਧੇ ਕੰਮ ਨਹੀਂ ਕਰਨ ਦੇਣੇ ਉਹਨੂੰ, ਸਮਝੀ? ਮੈਂ ਨਾ ਮੈਂ ਤੈਨੂੰ ਖੂਹ ਚ ਕਿਸੇ ਸਿੱਟਣਾ ਆ। ਉਹ ਤਾਂ ਚਾਹੁੰਦੀ ਆ ਕਿ ਮੈਂ ਅੱਜ ਧੱਕਾ ਦੇ ਦੇਵਾਂ ਤੈਨੂੰ।
ਚਲੋ ਕੋਈ ਨਹੀਂ ਮਾਸੀ ਜੀ, ਤੁਸੀਂ ਆ ਵੀ ਗੱਲ ਦੱਸ ਦੇਣੀ ਸੀਗੀ ਵੀ ਜਦੋਂ ਮਰਜ਼ੀ ਦੇਖ ਲਓ ਕੁੜੀ ਨੂੰ ਫੋਨ ਕਰਕੇ ਗਾਲਾਂ ਕੱਢਣ ਲੱਗ ਪੈਂਦੀ ਆ, ਇਹਦਾ ਕੀ ਮਤਲਬ ਆ?
ਇਹ ਵੀ ਇਹ ਵੀ ਦੱਸ ਦਿੱਤਾ, ਕਹਿਤਾ ਆ ਕਹਿਤਾ ਇਹ ਤਾਂ ਤੂੰ ਕੰਮ ਕਰਦੀ ਆ ਕਰਕੇ ਬਚੀ ਹੋਈ ਆ ਕੁੜੀਏ, ਜੇ ਤੂੰ ਕੰਮ ਨਾ ਕਰਦੀ ਹੁੰਦੀ ਤੇਰਾ ਤਾਂ ਉਹਨੇ ਲਹੂ ਸਵਾਰ ਕੇ ਪੀਣਾ ਸੀਗਾ।
ਤੇ ਜੇ ਮੈਂ ਨੰਬਰ ਬਲੌਕ ਕਰ,
ਅੱਛਾ
ਮੈਨੂੰ ਤਾਂ ਇਹੀ ਫਿਕਰ ਲੱਗੀ ਆ, ਜਦੋਂ ਉਹਨੂੰ ਪਤਾ ਲੱਗ ਗਿਆ ਮੈਂ ਤੁਹਾਡੇ ਕੋਲ ਇੱਥੇ ਨੂੰ ਆ ਜਾਣਾ ਉਹਨੇ ਮੂੰਹ ਚੱਕ ਕੇ।
ਕੋਈ ਗੱਲ ਨਹੀਂ, ਮੈਂ ਇੱਥੇ ਸਰਪੰਚ ਨਾਲ ਗੱਲ ਕੀਤੀ ਹੋਈ ਆ, ਕੋਈ ਵੀ ਉੱਨੀ ਇੱਕੀ ਨਹੀਂ ਕਰ ਸਕਦੀ।
ਅੱਛਾ ਜੀ,
ਉਹ ਕਹਿੰਦੇ ਅਸੀਂ ਕਰਾਂਗੇ, ਸਰਪੰਚ ਹੁਣੀ ਕਹਿੰਦੇ ਤੁਹਾਨੂੰ ਵੀ ਪਿੱਛੇ ਕਰ ਦੇਣਾ, ਅਸੀਂ ਮੋਹਰੇ ਹੋ ਕੇ ਆਪੇ ਕਰ ਦੇਣਾ ਪਿਆ।
ਚਲੋ ਠੀਕ ਆ ਮਾਸੀ ਜੀ, ਮੈਂ ਕੰਮ ਕਰ ਲਵਾਂ ਥੋੜਾ ਜਿਹਾ ਰਹਿੰਦਾ।
ਹਾਂ ਚੱਲ ਕਰ ਲਾ ਕਰ ਲਾ, ਕਰਕੇ ਛੇਤੀ ਛੇਤੀ ਨਿਬੇੜ, ਆਪਾਂ ਬਾਜ਼ਾਰ ਨੂੰ ਜਾਣਾ ਆ।
ਕੀ ਲੈਣ ਜਾਣਾ ਮਾਸੀ ਜੀ ਤੁਸੀਂ?
ਦੋ ਕੁ ਸੂਟ ਲੈਣੇ ਆ, ਇੱਕ ਕੋਟੀ ਲੈ ਲਾ ਤੇ ਜੁੱਤੀ ਲੈ ਲਾ, ਆਪਾਂ ਫਿਰ ਬਾਜ਼ਾਰ ਨੂੰ।
ਮਾਸੀ ਜੀ, ਮੇਰੀ ਗੱਲ ਇੱਕ ਸੁਣੋ, ਮੈਨੂੰ ਵੀ ਤਾਂ ਪਤਾ ਹੀ ਆ ਤੁਹਾਡਾ ਹੱਥ ਕਿੰਨਾ ਤੰਗ ਵਾ, ਤੁਸੀਂ ਰਹਿਣ ਦਿਓ।
ਹੂੰ ਉਹ ਏਦਾਂ ਉਹ ਨਹੀਂ ਏਦਾਂ ਦੇ ਤਾਂ ਚਲ ਆਉਂਦੇ ਰਹਿੰਦੇ ਹੁੰਦੇ, ਕੋਈ ਗੱਲ ਨਹੀਂ। ਜਿਹੜੇ ਚੀਜ਼ ਦੀ ਸਾਨੂੰ ਲੋੜ ਵਾ ਉਹ ਵੀ ਲੈਣੀ ਆ, ਠੰਡ ਵਾ ਮੋਹਰੇ। ਹਾਂ ਠੀਕ ਆ ਠੀਕ ਆ।
ਚਲੋ ਠੀਕ ਆ, ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਕਰ ਲਓ, ਮੈਂ ਕੰਮ ਕਰ ਲਵਾਂ।
ਤੇ ਛਿੰਦੇ ਦੇ ਡੈਡੀ ਨੂੰ ਵੀ ਫੋਨ ਕਰ ਦੇਵਾਂ ਮੈਂ, ਹੈਨਾ, ਉਹਨਾਂ ਨੂੰ ਵੀ ਦੱਸ ਦਈਏ ਕਿ ਉਹ ਕਹਿੰਦੇ ਸੀ ਸਾਨੂੰ ਇੱਕ ਦੋ ਦਿਨਾਂ ਤੇ ਜਵਾਬ ਦੇ ਦਈਓ।
ਹਾਂਜੀ, ਕਰ ਦੋ ਫਿਰ। ਹਾਂਜੀ
ਤੇ
ਠੀਕ ਆ ਮਾਸੀ ਜੀ, ਤੁਸੀਂ ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਦਿਓ।
ਆ ਫਿਰ ਹੁਣ ਡੈਡੀ ਨੇ ਹਾਂ ਤਾਂ ਕਰ ਹੀ ਦਿੱਤੀ ਪੁੱਤ, ਠੀਕ ਆ ਨਾ, ਫਿਰ ਉਹਨਾਂ ਨੂੰ ਵੀ ਦੱਸ ਦਈਏ, ਉਹ ਵੀ ਵੇਟ ਕਰਦੇ ਹੋਣੇ ਆ।
ਹਾਂਜੀ ਠੀਕ ਆ ਮਾਸੀ ਜੀ, ਓਕੇ ਕਰ ਦਿਓ ਤੁਸੀਂ।
ਹਾਂ ਚੱਲ ਠੀਕ ਆ, ਚੰਗਾ ਠੀਕ ਆ। ਮੈਂ ਨਾ ਛਿੰਦੇ ਦੇ ਡੈਡੀ ਨੂੰ ਫੋਨ ਕਰਾਂ।
ਹੈਲੋ,
ਸਤਿ ਸ਼੍ਰੀ ਅਕਾਲ ਪੂਜਾ ਪੁੱਤ।
ਸਤਿ ਸ਼੍ਰੀ ਅਕਾਲ ਭਾਜੀ, ਮੈਂ ਪੂਜਾ ਦੀ ਮਾਸੀ ਬੋਲਦੀ ਹਾਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਹਾਲ ਚਾਲ?
ਮੈਂ ਕਿਹਾ ਪੂਜਾ ਦਾ ਫੋਨ ਆ। ਠੀਕ ਹੈ ਭੈਣ ਜੀ, ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ?
ਹਾਂ, ਮੈਂ ਵੀ ਠੀਕ ਹਾਂ।
ਪੂਜਾ ਠੀਕ ਆ?
ਪੂਜਾ ਵੀ ਠੀਕ ਆ ਭਾਜੀ। ਹੋਰ ਤੁਸੀਂ ਸੁਣਾਓ?
ਠੀਕ ਆ, ਬਹੁਤ ਵਧੀਆ ਆ।
ਅੱਛਾ, ਇੱਦਾਂ ਹੈ ਕਿ ਮੈਂ ਪੂਜਾ ਦੇ ਡੈਡੀ ਨਾਲ ਗੱਲ ਕੀਤੀ ਸੀਗੀ ਤੇ ਮੈਂ ਕਿਹਾ ਕਿੱਦਾਂ ਕਰਨੀ ਦੱਸੋ, ਛਿੰਦੇ ਮੰਮੀ ਡੈਡੀ ਆਏ ਸੀਗੇ ਤੇ ਹਾਂਜੀ ਹਾਂਜੀ ਚਲਾਈ ਤੇ ਕਹਿੰਦੇ ਕਰ ਲਓ ਜੇ ਤੁਹਾਨੂੰ ਚੰਗਾ ਲੱਗਦਾ ਤਾਂ,
ਅੱਛਾ ਜੀ। ਅੱਛਾ, ਤੁਸੀਂ ਰਿਸ਼ਤੇ ਦੀ ਗੱਲ ਚਲਾਈ ਉਹਨਾਂ ਨਾਲ? ਠੀਕ ਹੈ, ਠੀਕ ਆ, ਠੀਕ ਆ।
ਤੇ ਬਾਕੀ ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ, ਜਿੱਦਾਂ ਤੁਹਾਡੀ ਸਲਾਹ ਆ।
ਨਹੀਂ, ਅਸੀਂ ਤਾਂ ਜੇ ਤੁਹਾਡੇ ਕੋਲ ਆਏ ਆ, ਅਸੀਂ ਤਾਂ ਰਿਸ਼ਤਾ ਮੰਗਣੇ ਆਏ ਆ, ਸਾਡੀ ਤਾਂ ਹਾਂ ਆ, ਸਾਨੂੰ ਤਾਂ ਕੁੜੀ ਪਸੰਦ ਆ।
ਠੀਕ। ਨਾਲੇ ਦੂਜੀ ਗੱਲ ਇਹ ਆ ਕਿ ਜਿਹੜਾ ਛਿੰਦੇ ਛਿੰਦੇ ਦਾ ਫੁੱਫੜ ਆ, ਉਹ ਕਹਿੰਦੇ ਮੇਰਾ ਤਾਂ ਯਾਰ ਦੋਸਤ ਆ, ਬਹਿਣੀ ਉੱਠਣੀ ਆ।
ਹਾਂਜੀ ਹਾਂਜੀ, ਹਾਂ ਮੈਨੂੰ ਪਤਾ ਹੈ ਭੈਣ ਜੀ।
ਹਾਂਜੀ, ਕਹਿੰਦੇ ਮੈਂ ਤਾਂ ਇਸ ਗੱਲ 'ਚ ਬਹੁਤ ਖੁਸ਼ ਹਾਂ, ਮੇਰੀ ਕੁੜੀ ਦਾ ਰਿਸ਼ਤਾ ਉੱਥੇ ਹੋਣ ਲੱਗਾ ਆ।
ਚਲੋ ਇਹ ਤਾਂ ਬਹੁਤ ਚੰਗੀ ਗੱਲ ਆ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਹਾਂ, ਤੁ- ਤੁਹਾਨੂੰ ਵੀ ਵਧਾਈਆਂ ਭਾਜੀ।
ਤੁਸੀਂ ਦੱਸੋ ਫਿਰ ਕਦੋਂ ਆਈਏ ਅਸੀਂ?
ਤੇ ਮੈਂ ਇਹੀ ਗੱਲ ਹੁਣ ਉਹਨਾਂ ਨੂੰ ਵੀ ਬੁਲਾਉਂਗੀ ਨਾ, ਭਾਜੀ ਨੂੰ ਵੀ, ਜੀਜੇ ਆਪਣੇ ਨੂੰ, ਤੇ ਉਦੋਂ ਫਿਰ ਮੈਂ ਤੁਹਾਨੂੰ ਫੋਨ ਕਰ ਦੂੰਗੀ ਕਿ ਤੁਸੀਂ ਆ ਇਸ ਦਿਨ ਆ ਜਾਈਓ।
ਠੀਕ ਆ,
ਠੀਕ ਹੈ ਨਾ?
ਠੀਕ ਆ, ਕੋਈ ਗੱਲ ਨਹੀਂ, ਹੁਣ ਲੇਟ ਨਾ ਕਰਿਓ।
ਨਾ ਨਾ, ਲੇਟ ਕੱਲ੍ਹ ਹੀ ਕਰਨਾ ਆ।
ਹਾਂ, ਕਿਉਂਕਿ ਆਪਾਂ ਨੂੰ ਨਾ ਤਾਂ ਕੋਈ ਸੇਵਾ ਸੁਵਾ ਦੀ ਲੋੜ ਆ ਤੇ ਨਾ ਸਾਨੂੰ ਕੁਝ ਲੈਣ ਦੇਣ ਦੀ ਲੋੜ ਆ।
ਓਹੋ, ਸੇਵਾ ਸੇਵਾ ਅਸੀਂ ਕੀ ਕਰਨੀ, ਇੱਕ ਤੱਤਾ ਪਾਣੀ ਪਿਲਾਣਾ, ਹੋਰ ਕੀ ਕਰਨਾ ਅਸੀਂ।
ਠੀਕ ਆ, ਕੁੜੀ ਦੀ ਕੁੜੀ ਚਾਹੀਦੀ ਹੈ ਸਾਨੂੰ, ਕੱਲੀ ਤਿੰਨਾਂ ਕੱਪੜਿਆਂ ਦੀ ਕੁੜੀ ਦੇ ਦਿਓ, ਕੋਈ ਚੱਕਰ ਨਹੀਂ ਹੈ।
ਹਾਂ,
ਠੀਕ ਆ, ਬਹੁਤਾ ਲੰਬਾ ਚੌੜਾ ਕੋਈ ਖਰਚਾ ਨਹੀਂ ਹੈ। ਤੁਸੀਂ ਕਾਹਲੀ ਕਰਕੇ ਜਿੰਨੀ ਛੇਤੀ ਹੋ ਸਕਦਾ ਆਪਾਂ ਕਰ ਲੈਣਾ, ਕਿਉਂਕਿ ਹੁਣ ਸਾਨੂੰ ਨਾ ਅਸਲ 'ਚ ਪੂਜਾ ਦੇ ਬਣੀ ਚਾਹ ਪਾਣੀ ਦੀ ਅਸਲ 'ਚ ਲੱਚ ਪੈ ਗਈ, ਹੁਣ ਸਾਡਾ ਸਾਹ ਔਖਾ ਹੋ ਗਿਆ।
ਕੋਈ ਗੱਲ ਨਹੀਂ, ਠੀਕ ਆ।
ਹਾਂ, ਤੁਸੀਂ ਕਰੋ ਤੇ ਫਿਰ ਅਸੀਂ ਕਰਦੇ ਹਾਂ ਅੱਗੇ, ਹੈ ਨਾ? ਤੇ ਮੇਰੇ ਵੱਲੋਂ
ਠੀਕ ਆ, ਕੋਈ ਗੱਲ ਨਹੀਂ, ਮੈਂ ਫਿਰ ਹੁਣ ਮੈਂ ਉਧਰ ਫੋਨ ਕਰਕੇ ਫਿਰ ਤੁਹਾਨੂੰ ਦੱਸਦੀ ਆ ਕਿ ਕਿੱਦਾਂ ਆਉਣਾ।
ਹਾਂ ਦੱਸ ਦਿਓ, ਕੋਈ ਨਹੀਂ, ਮੇਰੇ ਵੱਲੋਂ ਵਧਾਈਆਂ ਦੇ ਦਿਓ ਉਹਨਾਂ ਨੂੰ।
ਠੀਕ ਆ, ਠੀਕ ਆ, ਓਕੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ੍ਰੀ ਅਕਾਲ ਭੈਣ ਜੀ।
ਚਲ ਇਹ ਵੀ ਚੰਗਾ ਹੋਇਆ ਛਿੰਦੇ ਡੈਡੀ ਨਾਲ ਗੱਲ ਤਾਂ ਹੋ ਗਈ। ਤੇ ਪੂਜਾ ਨੂੰ ਕਹਾਂ, ਪੂਜਾ ਪੁੱਤ ਤੂੰ ਤਿਆਰ ਨਹੀਂ ਹੋਈ ਹਜੇ ਤਾਈਂ?
ਮਾਸੀ ਜੀ ਬਸ ਆ ਥੋੜਾ ਕੰਮ ਰਹਿ ਗਿਆ ਆ।
ਲੈ ਹੁਣ ਤੂੰ ਛੱਡ, ਜਿੱਥੇ ਹੈਗਾ ਹੋ ਗਿਆ, ਚੱਲ ਤੁਰ ਚੱਲੀਏ ਬਾਜ਼ਾਰ ਨੂੰ ਪੁੱਤ।
ਮਾਸੀ ਜੀ ਮੈਂ ਤਿਆਰ ਹੁੰਨੀ ਆ।
ਨਹੀਂ ਤਿਆਰ ਨਹੀਂ ਹੋਣਾ, ਤੂੰ ਏਦੀ ਤਿਆਰ ਹੀ ਆ, ਬਸ ਠੀਕ ਆ, ਏਦੀ ਚੱਲ ਤੁਰ ਚੱਲੀਏ, ਹੋਰ ਫਿਰ ਹਨੇਰਾ ਹੋ ਜਾਣਾ ਹੈ ਜ਼ਿਆਦਾ।
ਠੀਕ ਆ, ਕੋਈ ਨੀ ਮੈਂ ਚੱਲਦੀ ਆ। ਹਾਂਜੀ, ਅ, ਕੀ ਕਹਿੰਦੇ ਮਾਸੀ ਜੀ?
ਮਾਸੀ ਜੀ ਡੈਡੀ ਜੀ ਹੁਣੀ ਨੇ ਕੀ ਕਹਿਣਾ, ਉਹਨਾਂ ਕੋਲ ਕਹਿੰਦੇ ਓਕੇ ਆ, ਜੋ ਵੀ ਤੁਸੀਂ ਕਰਨਾ ਤੁਸੀਂ ਕਰਨਾ ਹੈ।
ਡੈਡੀ ਜੀ ਹੁਣੀ? ਅੱਛਾ ਜੀ। ਅੱਛਾ ਜੀ।
ਹਾਂਜੀ। ਪੂਜਾ ਆ ਜਾ ਪੁੱਤ, ਛੇਤੀ ਜਾ, ਮੁੜ ਕੇ ਵੀ ਆਣਾ ਰਾਜੇ,
ਹਾਂਜੀ ਹਾਂਜੀ ਮਾਸੀ ਜੀ, ਆ ਗਈ ਬਸ।
ਆ ਜਾ ਫਿਰ।
ਹਾਂ, ਕਿੱਥੇ ਗਈਆਂ ਵਾ?
ਮੰਮੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤੇ ਤੇਰੀ ਬਾਅਦ ਚੋਂ ਦੱਸਦੀ ਆ ਮੈਂ।
ਮੰਮੀ ਕੀ ਗੱਲ ਹੋਈ, ਤੁਸੀਂ ਕਾਹਤੇ ਇੰਨਾ ਗੁੱਸੇ ਹੋਏ ਆ?
ਹੂੰ, ਤੂੰ ਕਿੱਥੇ ਘੁੰਮਦੀ ਫਿਰਦੀ ਆ?
ਨਹੀਂ ਤੁਹਾਨੂੰ ਦੱਸਿਆ ਤਾਂ ਹੈ ਮੈਂ ਚੰਡੀਗੜ੍ਹ ਆ।
ਹਾਂ, ਚੰਡੀਗੜ੍ਹ, ਚੰਡੀਗੜ੍ਹ ਦਾ ਬਹਾਨਾ ਲਾ ਕੇ ਘੁੰਮਦੀ ਫਿਰਦੀ ਆ। ਮੈਨੂੰ ਪਤਾ ਲੱਗੇਗਾ ਤੂੰ ਕਿੱਥੇ ਆ। ਮੈਂ ਤੇਰੀ ਸਾਰੀ ਸਾਰੀ ਸੀ I D ਰੱਖਦੀ ਆ, ਕਿੱਥੇ ਕਿੱਥੇ ਜਾਂਦੀ ਆ। ਮੈਨੂੰ ਪਤਾ ਨਾ ਹੈਗਾ ਕੁਛ, ਕਿੱਥੇ ਜਾਂਦੀ ਆ ਤੂੰ ਕਿਤੇ।
ਮੰਮੀ ਜੀ ਆਹ ਕਿਹੜੀ ਗੱਲ ਕਰਦੇ ਆ, ਮੈਂ ਤਾਂ ਕੰਮ ਤੇ ਆ। ਤੁਸੀਂ
ਹਾਂ, ਕੋਈ ਕੰਮ ਕੁੰਮ ਤੇ ਨਹੀਂ ਹੈਗੀ, ਕੋਈ ਗੱਲ ਨਹੀਂ। ਅੱਜ ਜਿਹੜੇ ਤੇਰੇ ਮਾਸੀ ਨੇ ਤੈਨੂੰ ਕੋਲ ਰੱਖਿਆ ਆ, ਇਹਨੂੰ ਪੁੱਛਦੀ ਆ, ਇਹਦਾ ਜੁੰਡਾ ਪਹਿਲਾਂ ਕੇ ਮੈਂ ਮਰੋੜਦੀ ਆ।
ਮੰਮੀ ਤੁਹਾਨੂੰ ਕਿਹਨੇ ਦੱਸਿਆ ਮੈਂ ਮਾਸੀ ਦੇ ਕੋਲ ਆ?
ਕੋਈ ਨਹੀਂ, ਮੈਂ ਵੀ ਤੇਰੀ ਮਾਂ ਆ, ਮੈਂ ਤੇਰੀ, ਮੈਨੂੰ ਸਭ ਪਤਾ, ਤੇਰੀ ਪਲ ਪਲ ਦੀ ਖਬਰ ਰੱਖਦੀ ਆ ਮੈਂ, ਤੂੰ ਕੀ ਕਰਦੀ ਕੀ ਨਹੀਂ ਕਰਦੀ ਹੈਗੀ। ਕੰਮ ਦਾ ਬਹਾਨਾ ਲਾ ਕੇ ਬਾਹਰ ਤੁਰੀ ਫਿਰਦੀ ਆ, ਮੈਨੂੰ ਸਭ ਪਤਾ ਆ, ਦੱਸ ਦਿੱਤਾ ਤੈਨੂੰ ਮੈਂ। ਇੱਥੇ ਆ ਲੈਂਦੇ ਮੈਨੂੰ ਜਰਾ ਕੁ।
ਮੰਮੀ ਤੁਸੀਂ ਕਦੇ ਮੈਨੂੰ ਸਮਝੋਗੇ ਵੀ? ਆਹ ਕਿਹੜੀ ਗੱਲ ਹੋ ਗਈ, ਹਰ ਵੇਲੇ ਤੁਸੀਂ ਗਰਮ ਹੋਏ ਫਿਰਦੇ ਰਹਿੰਦੇ ਆ।
ਕੀ ਸਮਝਾਂ ਮੈਂ ਤੈਨੂੰ? ਤੂੰ ਮੇਰੇ ਕੋਲ ਝੂਠ ਬੋਲ ਕੇ ਜਾਂਦੀ ਆ, ਤੈਨੂੰ ਨੀ ਪਤਾ ਮੈਂ ਸੱਚ ਬੋਲ ਕੇ ਜਾਣਾ ਆਪਣੀ ਮਾਂ ਦੇ ਕੋਲ।
ਅਮਰਜੀਤ,
ਆ ਜਾਓ ਚਾਚੀ ਜੀ, ਆ ਜਾਓ, ਆ ਜਾਓ, ਲੰਘਾ ਲੰਘਾ ਘਰੇ।
ਕਿੱਧਰ ਗਈ ਐ? ਘਰੇ ਆ? ਹੋਰ ਸੁਣਾ ਕਿੱਦਾਂ, ਠੀਕ ਆ?
ਹਾਂਜੀ, ਠੀਕ ਠਾਕ ਆ।
ਅੱਛਾ ਅੱਛਾ, ਹੋਰ ਸੁਣਾ ਕਿੱਦਾਂ?
ਹਾਂਜੀ, ਠੀਕ ਆ।
ਆ ਬੜੀ ਤੱਤੀ ਜਿਹੀ ਹੋਈ ਸੀ, ਕੀ ਗੱਲ ਹੋ ਗਈ?
ਸੱਤੇ ਕੀ ਹੋਣਾ ਆ ਚਾਚੀ ਜੀ, ਕੀ ਦੱਸਾਂ ਤੁਹਾਨੂੰ।
ਹਾਂ,
ਆ ਜਿਹੜੀ ਕਲੈਣੀ ਜੀ ਮੇਰੇ ਪੱਲੇ ਪਈ ਓ ਆ, ਇਹਨੇ ਮੈਨੂੰ ਬੜਾ ਦੁਖੀ ਕੀਤਾ ਆ, ਬਹੁਤ ਸਤਾਉਂਦੀ ਮੈਨੂੰ।
ਹੁਣ ਹੁਣ ਕੀ ਹੋ ਗਿਆ?
ਲੈ, ਮੈਂ ਦੱਸ ਕੇ ਨਹੀਂ ਜਾਂਦੀ ਹੈਗੀ, ਪੰਦਰਾਂ ਵੀਹ ਦਿਨ ਹੋ ਗਏ ਗਈ ਉਹਨੂੰ। ਮੈਨੂੰ ਕਹਿ ਦਿੰਦੀ ਮੈਂ ਕੰਮ ਤੇ ਗਈ ਹਾਂ, ਕੰਮ ਤੇ ਗਈ ਹਾਂ।
ਤੇ ਤੂੰ ਉੱਥੇ ਪਤਾ ਫੈਕਟਰੀ ਕਰਾ ਲੈਣਾ ਸੀਗਾ ਵੀ ਕੰਮ ਤੇ ਜਾਂਦੀ ਜਾਂ ਨਹੀਂ ਜਾਂਦੀ।
ਮੈਂ ਪਤਾ ਕੀਤਾ ਆ, ਬਾਜ਼ਾਰ 'ਚ ਘੁੰਮਦੀ ਫਿਰਦੀ ਆ, ਕੰਮ ਤੇ ਤਾਂ ਜਾਂਦੀ ਨਹੀਂ, ਨਾ ਝੂਠ ਬੋਲਦੀ ਮੇਰੇ ਕੋਲ।
ਹਾਂ ਹਾਂ
ਚਾਚੀ ਜੀ, ਆਪਾਂ ਇੱਥੇ ਨਹੀਂ ਗੱਲ ਕਰਨੀ ਕੋਈ ਵੀ, ਆਪਾਂ ਉੱਧਰ ਚੱਲਦੇ ਆਂ, ਫੇਰ ਕਹੋਗੇ ਮੇਰੀ ਕੁੜੀ ਦੀ ਚੁਗਲੀਆਂ ਕਰਦੇ ਆ। ਆਪਾਂ ਉੱਧਰ ਬਹਿ ਕੇ ਗੱਲ ਕਰਦੇ ਆਰਾਮ ਨਾਲ।
ਹਾਂ, ਚਲੋ ਠੀਕ ਹੈ, ਉੱਧਰ ਬਹਿਨੇ।
ਹਾਂਜੀ, ਚਲੋ ਹਾਂਜੀ, ਬਹਿ ਜਾਓ ਚਾਚੀ ਜੀ।
ਬੈਠੀ।
ਚਾਚੀ ਜੀ, ਆ ਦੇਖੋ, ਆਪਣੀਆਂ ਮਰਜ਼ੀਆਂ ਕਰਦੀ ਫਿਰਦੀ ਆ, ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ ਬਾਹਰ, ਮੈਨੂੰ ਦੱਸਿਆ ਵੀ ਹੈ ਨੀਗਾ। ਹੈਂ, ਨਸ਼ੇੜੀ ਮੁੰਡਾ ਲੱਭ ਲਿਆ। ਮੈਂ ਕਿਤੇ ਮਾੜਾ ਰਿਸ਼ਤਾ ਕਰਨਾ ਸੀਗਾ? ਐਨੇ ਤਕੜੇ ਘਰ ਦਾ ਮੁੰਡਾ ਲੱਭਿਆ ਸੀ ਮੈਂ, ਸਾਰੀ ਉਮਰ ਰਾਜ ਕਰਨਾ ਸੀ ਇਹਨੇ। ਮੇਰੀ ਇੱਕ ਨਹੀਂ ਇਸ ਕੁੜੀ ਨੇ ਸੁਣੀ ਹੈਗੀ, ਹੁਣ ਬਾਹਰ ਮੂੰਹ ਕਾਲਾ ਕਰਾਉਂਦੀ ਫਿਰਦੀ ਆ। ਹੁਣ ਪੇ ਨੂੰ ਨਹੀਂ ਪਤਾ ਲੱਗਦਾ ਹੈਗਾ। ਮੈਨੂੰ ਤਾਂ ਇਹਨੇ ਰੱਜ ਕੇ ਦੁਖੀ ਕੀਤਾ ਪਿਆ ਆ, ਮੈਂ ਬਹੁਤ ਦੁਖੀ ਹੋਈ ਇਹਨਾਂ ਦੇ ਕੋਲੋਂ।
ਦੱਸ,
ਆ ਮੁੰਡਾ ਮੁੰਡਾ ਮੇਰਾ ਉਦੋਂ ਵੱਧ ਕੇ ਲਹੂ ਪੀਂਦਾ ਆ।
ਗੱਲ ਸੁਣ ਮੇਰੀ, ਦੇਖ ਇਹਨਾਂ ਨੂੰ ਮੱਤ ਤੈਂ ਹੀ ਦੇਣੀ ਆ। ਕੱਲ ਨੂੰ ਲੋਕਾਂ ਨੇ ਤੈਨੂੰ ਹੀ ਕਹਿਣਾ ਆ, ਕਹਿਣਾ ਜੇ ਸਕੀ ਮਾਂ ਹੁੰਦੀ, ਸਕੇ ਬੱਚੇ ਇਹਦੇ ਹੁੰਦੇ ਤਾਂ ਇਹ ਇਦਾਂ ਹੀ ਕਰਦੀ, ਇਹਨਾਂ ਨੂੰ ਮੱਤ ਨਾ ਦਿੰਦੀ। ਇਹ ਨਿਆਣੇ ਹੁਣ ਆਪਣੇ ਆਪਣੇ ਹੋਏ ਉਹ ਰਾਹੀਂ, ਇਹ ਤੈਨੂੰ ਸਮਝਾਉਣੇ ਪੈਣੇ ਆ। ਨਾ ਤੂੰ ਸਮਝਾਏ ਤਾਂ ਲੋਕਾਂ ਨੇ ਇਹੀ ਕਹਿਣਾ ਮਤੇਰ ਮਾਂ ਸੀ, ਇਹਨਾਂ ਦੀ ਦੇਖਭਾਲ ਨਹੀਂ ਕੀਤੀ। ਉਹਨੇ ਤਾਂ ਇਸੇ ਲਈ ਫਾਹਾ ਲਿਆ ਸੀ ਵੀ ਇਹ ਨਿਆਣਿਆਂ ਨੂੰ ਸਾਂਭੂਗੀ। ਜਦ ਨਿਆਣੇ ਆਪਣੇ ਆਪਣੇ ਰਾਹੀਂ ਤੁਰੀ ਫਿਰਦੇ, ਬਦਨਾਮੀ ਤੈਨੂੰ ਹੀ ਆਣੀ ਆ।
ਫੇਰ ਹੁਣ ਚਾਚੀ ਮੈਂ ਦੱਸੋ ਕੀ ਕਰਾਂ? ਮੇਰੇ ਨਿਆਣੇ ਨਹੀਂ ਕਹਿਣਾ ਮੰਨਦੇ। ਜੇ ਮੈਂ ਜ਼ਿਆਦਾ ਕਹਿੰਦੀ ਆ ਤਾਂ ਪੇ ਇਹਨਾਂ ਦਾ ਮੇਰੇ ਨਾਲ ਲੜਨ ਨੂੰ ਫਿਰਦਾ ਆ। ਮੈਂ ਕਿੱਥੇ ਚੱਲ ਜਾਵਾਂ? ਮੈਨੂੰ ਤਾਂ ਮੈਂ ਤਾਂ ਕਿਹੜੇ ਉਹ ਵੇਲੇ ਨੂੰ ਪਛਤਾਨੀ ਆ ਜਦ ਜਦੋਂ ਇਸ ਘਰ ਵਿੱਚ ਆ ਗਈ ਮੈਂ। ਮੈਂ ਤਾਂ ਰੱਜ ਕੇ ਦੁਖੀ ਹੋਈ ਪਈ ਆ ਇਹਨਾਂ ਦੇ ਕੋਲੋਂ। ਮੈਂ ਦੱਸੋ ਹੁਣ ਕੀ ਕਰਾਂ? ਮੈਂ ਤਾਂ ਪਛਤਾਉਣੀ ਉਸ ਵੇਲੇ ਨੂੰ, ਮੇਰੀ ਕਿਸਮਤ ਫੁੱਟ ਗਈ। ਐਡੇ ਵੱਡੇ ਨਿਆਣਿਆਂ ਦੇ ਪੇ ਨਾਲ ਮੈਂ ਵਿਆਹ ਕਰਾ ਲਿਆ। ਤੁਸੀਂ ਦੱਸੋ ਹੁਣ ਮੈਂ ਕੀ ਕਰਾਂ, ਮੈਂ ਕਿਹੜੇ ਰਾਹੇ ਜਾਵਾਂ?
ਤੂੰ ਹੁਣ ਕਿਸੇ ਰਾਹੇ ਨਹੀਂ ਜਾਣਾ। ਇਹ ਤਾਂ ਪੁੱਤ ਤੈਨੂੰ ਪਹਿਲਾਂ ਸੋਚਣਾ ਚਾਹੀਦਾ ਸੀਗਾ ਇਹ ਗੱਲਾਂ ਜਿਹੜੀਆਂ ਤੂੰ ਹੁਣ ਕਰਦੀ ਆ। ਚਲੋ ਕੋਈ ਨਹੀਂ, ਹੁਣ ਵੀ ਕੁਛ ਨਹੀਂ ਡੁੱਲੇ ਬੇਰਾਂ ਦਾ ਵਿਗੜਿਆ। ਜੇ ਨਿਆਣੀ ਚਲੋ ਕਿਸੇ ਗਲਤ ਰਸਤੇ ਪੈ ਵੀ ਗਈ ਆ, ਕੋਈ ਨਹੀਂ, ਹੁਣ ਉਹਦਾ ਪੇ ਕਿੱਥੇ ਆ ਤਾਂ ਕੁੜੀ ਕਿੱਥੇ ਆ? ਤੇ ਮੈਨੂੰ ਤੂੰ ਦੱਸ, ਆਪਾਂ ਚੱਲਾਂਗੇ, ਉਹਨੂੰ ਬਿਠਾ ਕੇ ਸਮਝਾਵਾਂਗੇ, ਜਿੱਥੇ ਅਸੀਂ ਤੋਰਾਂਗੇ ਉੱਥੇ ਜਾਊਗੀ। ਇੱਦਾਂ ਜਾਣ ਦਿੰਦੇ ਆਪਣੀ ਮਰਜ਼ੀ ਨਾਲ ਅਸੀਂ? ਹੈਂ, ਇੱਦਾਂ ਕਿੱਦਾਂ ਚਲੀ ਜਾਊਗੀ ਸਾਡੀ ਮਰਜ਼ੀ ਤੋਂ ਬਗੈਰ ਉਹ? ਤੂੰ ਨਾ ਐਵੇਂ ਟੈਨਸ਼ਨ ਲੈ, ਤੂੰ ਨਾ ਦਿਮਾਗ ਤੇ ਕੋਈ ਬੋਝ ਪਾ। ਕੋਈ ਗੱਲ ਨਹੀਂ, ਆਪਾਂ ਚੱਲਦੇ ਆਂ, ਜਾ ਕੇ ਉਹਨੂੰ ਸਮਝਾਉਂਦੇ ਆ, ਲਿਆਉਂਦੇ ਆ ਘਰ ਨੂੰ ਵੀ ਪੁੱਤ ਇਦਾਂ ਨਹੀਂ ਗੱਲ ਬਣਨੀ ਹੈਗੀ। ਅਸੀਂ ਵੀ ਸਰੀਕੇ 'ਚ ਮੂੰਹ ਦੇਣ ਜੋਗੇ ਰਹਿਣਾ ਆ। ਕੱਲ ਨੂੰ ਅਸੀਂ ਵੀ ਲੋਕਾਂ ਦੀਆਂ ਗੱਲਾਂ ਸੁਣਨੀਆਂ ਆ, ਕਹਿਣਾ ਲੈ ਮਾਂ ਮਤੇਰ ਸੀ ਤਾਂ ਬਾਕੀ ਤਾਂ ਸਕੇ ਸੀਗੇ ਆਪਣੇ, ਇਹਨੇ ਵੀ ਨਾ ਕੁੜੀ ਦਾ ਖਿਆਲ ਕੀਤਾ।
ਮੈਂ ਚਾਚੀ ਜੀ ਪਹਿਲਾਂ ਤਾਂ ਨਾ ਜੀ ਕਰਦਾ ਆ ਪਹਿਲਾਂ ਉਹਦੇ ਜੁੰਡਾ ਮਰੋੜਾ ਜਾ ਕੇ, ਜਿਹੜੀ ਨਾਲ ਲੈ ਕੇ ਫਿਰਦੀ ਆ।
ਕਿਹਦੇ ਨਾਲ ਫਿਰਦੀ ਆ ਉਹ? ਕੌਣ ਲਈ ਫਿਰਦੀ ਉਹਨੂੰ?
ਮਾਸੀ ਨਾਲ ਘੁੰਮਦੀ ਫਿਰਦੀ ਆ।
ਹੈਂ?
ਹੋਰ ਮੈਨੂੰ ਤਾਂ ਕੋਈ ਸਮਝਦੀਆਂ ਨਹੀਂ ਹੈਗੀਆਂ। ਮੈਨੂੰ ਕਿਤੇ ਮਾਂ ਸਮਝਦੀ ਆ, ਮੈਨੂੰ ਤਾਂ ਮਤਰੇਈ ਮਾਂ ਸਮਝਦੀ ਆ ਉਹ। ਇਹ ਸਾਰ ਵੀ ਨਹੀਂ ਲੈਂਦਾ ਕੋਈ ਵੀ।
ਚੱਲ ਕੋਈ ਨਹੀਂ, ਤੂੰ ਨਾ ਘਬਰਾ। ਜੇ ਬਹੁਤੀ ਗੱਲ ਤਾਂ ਆਪਾਂ ਜਾ ਕੇ ਉਹਨੂੰ ਮਾਸੀ ਦੇ ਘਰੋਂ ਲੈ ਆਉਨੇ ਆ, ਲਿਆ ਕੇ ਉਹਨੂੰ ਸਮਝਾ ਬੁਝਾ ਕੇ ਜਿੱਥੇ ਤੋਰਾਂਗੇ ਉੱਥੇ ਜਾਊਗੀ ਉਹ। ਤੂੰ ਨਾ ਐਵੇਂ ਹੁਣ ਏਦਾਂ ਘਬਰਾ ਬਹੁਤਾ, ਜੇ ਬਹੁਤਾ ਮ- ਰੌਲਾ ਪਾਉਂਗੀ ਤਾਂ ਲੋਕਾਂ ਤੋਂ ਵੀ ਤੋਏ ਤੋਏ ਕਰਾਵਾਂਗੇ, ਏਦਾਂ ਵੀ ਨਹੀਂ ਚੰਗਾ ਲੱਗਦਾ। ਇਹ ਤਾਂ ਪੁੱਤ ਅੰਦਰ ਦੀਆਂ ਗੱਲਾਂ ਅੰਦਰੇ ਹੋਣ ਤਾਂ ਵਧੀਆ ਰਹਿੰਦੀਆਂ ਆ। ਐਨੀ ਕਾਹਲੀ ਨਾ ਪੈ। ਜੇ ਅਸੀਂ ਬਹੁਤਾ ਉਹਨੂੰ ਏਦਾਂ ਕਵਾਂਗੇ ਨਾ, ਫਿਰ ਲੋਕਾਂ ਨੇ ਵੀ ਸਾਨੂੰ ਲਾਹਨਤਾਂ ਪਾਉਣੀਆਂ ਆ, ਕਹਿਣਾ ਇਹਨਾਂ ਤੋਂ ਜਵਾਨ ਧੀ ਪਹਿਲਾਂ ਸਮਝਾ ਨਹੀਂ ਹੋਈ, ਰਾਹੀ ਬਾਗੀ ਤੁਰੀ ਫਿਰਦੀ ਆ ਤੇ ਹੁਣ ਇਹ ਗੱਲਾਂ ਕਰਦੇ ਆ।
ਹੂੰ
ਐਦਾਂ ਨਹੀਂ ਗੱਲ ਬਣਨੀ। ਇਹ ਆਪਾਂ ਚੱਲਾਂਗੇ ਉੱਥੇ ਨੂੰ, ਉੱਥੇ ਜਾ ਕੇ ਉਹਨੂੰ ਲਿਆਵਾਂਗੇ ਮਾਸੀ ਦੇ ਘਰੋਂ, ਕਿੱਦਾਂ ਨਹੀਂ ਆਊਗੀ ਉਹ।
ਠੀਕ ਹੈ ਚਾਚੀ ਜੀ।
ਹੈਂ, ਮੈਂ ਚੱਲੂੰਗੀ ਤੇਰੇ ਨਾਲ। ਜੇ ਤੂੰ ਮੈਨੂੰ ਕਹਿੰਦੀ ਨਾ ਵੀ ਮੇਰੀ ਮਾਂ ਆ, ਤਾਂ ਮੈਂ ਵੀ ਤੈਨੂੰ ਧੀ ਸਮਝਦੀ ਆ, ਮੈਂ ਵੀ ਤੇਰਾ ਦੁੱਖ ਸਮਝਦੀ ਆ।
ਚਾਚੀ ਜੀ ਮੈਂ ਵੀ ਤੁਹਾਨੂੰ ਆਪਣੀ ਮਾਂ ਸਮਝਦੀ ਆ, ਤਾਂ ਹੀ ਆਪਣੇ ਢਿੱਡ ਦਾ ਦੁੱਖ ਤੁਹਾਡੇ ਕੋਲ ਰੋਇਆ ਮੈਂ।
ਜਲ ਜੇ ਤੂੰ ਰੋਇਆ ਤਾਂ ਮੈਂ ਵੀ ਤੇਰਾ ਦੁੱਖ ਸੁਣ ਲਿਆ। ਹੁਣ ਮੈਂ ਤੇਰੇ ਨਾਲ ਆ, ਜਿੱਦਾਂ ਤੂੰ ਕਹੂੰਗੀ ਉਦੇ ਕਰਾਂਗੇ। ਜਾਵਾਂਗੇ, ਕੁੜੀ ਨੂੰ ਮਾਸੀ ਦੇ ਘਰੋਂ ਲਿਆਵਾਂਗੇ ਜਾ ਕੇ, ਫੇਰ ਘਰ ਬਹਾਲ ਕੇ ਗੱਲ ਕਰਕੇ ਸਮਝਾ ਕੇ ਪੁੱਤ ਉਹਨੂੰ ਕਿਤੇ ਤੋਰਾਂਗੇ। ਤੂੰ ਨਾ ਟੈਨਸ਼ਨ ਬਹੁਤੀ ਲੈ। ਅੱਛਾ, ਘਰ ਦੇ ਕੱਲ ਨੂੰ ਚੱਲ ਪਈ, ਪਰਸੋਂ ਨੂੰ ਚੱਲ ਪਈ।
ਠੀਕ ਹੈ ਚਾਚੀ, ਠੀਕ ਹੈ ਚਾਚੀ, ਆਪਾਂ ਕੱਲ੍ਹ ਚੱਲਾਂਗੇ ਫਿਰ।
ਘਰ ਦਾ ਧੰਦਾਲ ਵੀ ਸਾਰਾ ਤੇਰੇ ਸਿਰ ਤੇ ਆ, ਤੇ ਟੈਨਸ਼ਨ ਪਾ ਕੇ ਮੰਜੇ ਤੇ ਪੈ ਜਾਊਂਗੀ ਤਾਂ ਤੇਰੇ ਧੰਦੇ ਕਿਹਨੇ ਚੱਕਣੇ ਆ?
ਠੀਕ ਹੈ। ਚੱਲ ਠੀਕ ਹੈ ਚਾਚੀ, ਆਪਾਂ ਕੱਲ੍ਹ ਚੱਲਾਂਗੇ ਦੋਨੇ ਜਾਣੇ, ਤੁਸੀਂ ਮੇਰੇ ਨਾਲ ਚੱਲਿਓ।
ਚਲੋ ਠੀਕ ਹੈ, ਕੱਲ ਚੱਲ ਚੱਲਾਂਗੇ ਤੇ ਤੂੰ ਤਿਆਰ ਰਵੀਂ, ਫਿਕਰ ਨਾ ਟੈਨਸ਼ਨ ਨਾ ਲੈ ਤੂੰ ਬਸ।
ਠੀਕ ਹੈ ਚਾਚੀ।
ਗੱਲ ਸੁਣ ਮੇਰੀ, ਤੂੰ ਉਹਨੂੰ ਕਿੱਥੇ ਦੇਖਿਆ ਫਿਰਦੀ ਨੂੰ? ਕਿਹਦੇ ਨਾਲ ਫਿਰਦੀ ਸੀ ਉਹ?
ਬਾਜ਼ਾਰ 'ਚ ਘੁੰਮਦੀ ਸੀ ਆਪਣੀ ਮਾਸੀ ਨਾਲ। ਮਾਸੀ ਨਾਲ ਘੁੰਮਦੀ ਦੇਖੀ ਆ ਮੈਂ।
ਅੱਛਾ,
ਮੈਨੂੰ ਨਹੀਂ ਦੇਖਿਆ ਉਹਨਾਂ ਨੇ, ਮੈਂ ਤਾਂ ਦੇਖ ਕੇ ਫਫੜਾ ਇੱਕ ਪਾਸੇ ਨੂੰ ਹੋ ਗਈ।
ਅੱਛਾ, ਤੈਨੂੰ ਤਾਂ ਨੀ ਦੇਖਿਆ ਉਹਨਾਂ ਨੇ?
ਨਾ, ਮੈਨੂੰ ਨਹੀਂ ਦੇਖਿਆ, ਮੈਂ ਤਾਂ ਮੁੰਡੇ ਫੀਸ ਦੇਣ ਗਈ ਸੀ। ਮੈਂ ਤਾਂ ਤੁਰੀਆਂ ਜਾਂਦੀਆਂ ਦੇਖੀਆਂ ਬਾਜ਼ਾਰ ਦੇ ਵਿੱਚ ਘੁੰਮਦੀਆਂ।
ਹਾਂ,
ਨਾ ਮਾਸੀ ਦੇ ਚਾਲ ਚੱਲਣ ਸਹੀ ਆ, ਉਹਨੇ ਕੁੜੀ ਉਦਾਂ ਦੀ ਕਰ ਲੈਣੀ।
ਨਹੀਂ ਮਾਸੀ ਨੂੰ ਇਸ ਗੱਲ ਦੀ ਸ਼ਰਮ ਨਹੀਂ ਆਉਂਦੀ ਜਿਹੜੀ ਉਹਨੂੰ ਧੀ ਨੂੰ ਮਾੜੇ ਕੰਮ ਉਹ ਲਾਉਂਦੀ ਆ? ਆਪਣੀ ਧੀ ਨੂੰ ਮਾਸੀ ਹੋ ਕੇ, ਮਾਸੀਆਂ ਮਾਵਾਂ ਵਰਗੀਆਂ ਹੁੰਦੀਆਂ ਆ।
ਉਹੀ ਤਾਂ ਗੱਲ ਆ ਚਾਚੀ ਜੀ।
ਤੇ ਉਹਨੂੰ ਵੀ ਇਸ ਗੱਲ ਦੀ ਸ਼ਰਮ ਚਾਹੀਦੀ ਵੀ ਜਿਹੜਾ ਮੈਂ ਇਹਨੂੰ ਮਾੜੇ ਕੰਮਾਂ ਨੂੰ ਲਾਉਂਦੀ ਆ, ਇਹਦੇ ਨਾਲ ਤਾਂ ਮੈਂ ਮੁੰਡਾ ਚੰਗਾ ਦੇਖ ਕੇ ਇਹਦੇ ਹੱਥ ਪੀਲੇ ਕਰਾਂ, ਆਪਣੀ ਭੈਣ ਦੀ ਕਬੀਲਦਾਰੀ ਨਜਿੱਠਾਂ। ਹੈਂ, ਇਹ ਕਿਹੜੇ ਕੰਮਾਂ ਚੋਂ ਕੰਮ ਆ ਜਿਹੜਾ ਲੈ ਕੇ ਉਹਨੂੰ ਬਾਜ਼ਾਰਾਂ ਦੇ ਵਿੱਚ ਫਿਰਦੀ ਆ? ਉਹਨੂੰ ਆਪਣੇ ਆਪ ਸ਼ਰਮ ਹੋਣੀ ਚਾਹੀਦੀ ਆ, ਨਾਲ ਤੁਹਾਨੂੰ ਬਦਨਾਮ ਕਰਾਉਂਦੀ ਆ ਉਹ।
ਨਾ ਚਾਚੀ, ਮਾਂ ਮਾਪੇ ਨੂੰ ਸ਼ਰਮ ਆ, ਨਾ ਮਾਸੀ ਨੂੰ ਸ਼ਰਮ ਆ, ਨਾ ਕੁੜੀ ਨੂੰ ਸ਼ਰਮ ਆ ਜਿਹੜੀ ਨਾਲ ਫਿਰਦੀ ਉਹਦੇ।
ਹੈਂ, ਫੇ ਹੁਣ ਮਗਰ ਲਾਈਓ ਆ, ਕੁੜੀ ਤਾਂ ਨਿਆਣੀ ਆ, ਉਹਨੂੰ ਕੀ ਪਤਾ, ਹੁਣ ਤਾਂ ਜਿੱਦ ਨੂੰ ਲਾਉਣਾ ਉਹਨੂੰ ਲੱਗ ਜਾਣਾ। ਇਹ ਤਾਂ ਮਾਸੀ ਨੂੰ ਸ਼ਰਮ ਚਾਹੀਦੀ, ਉਹਨੂੰ ਮੱਤ ਦੇਵੇ ਵੀ ਪੁੱਤ ਏਦਾਂ ਨਹੀਂ, ਤੂੰ ਏਦਾਂ ਕਰ, ਇਹ ਕੰਮ ਚੰਗੇ ਨਹੀਂ ਹੈਗੇ। ਮੁੰਡਾ ਕੋਈ ਦੇਖ ਕੇ ਉਹਦੇ ਹੱਥ ਪੀਲੇ ਕਰੇ, ਭੈਣ ਦੀ ਕਬੀਲਦਾਰ ਨਜਿੱਠ ਹੋਵੇ, ਲੋਕਾਂ ਤੋਂ ਸੋਭਾ ਲਵੇ।
ਮਾਸੀ ਜੀ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਈ।
ਲੈ ਹੁਣ ਤਾਂ ਜੂਸ ਪੀਂਦੀਆਂ ਆਈਆਂ, ਹੁਣ ਤੁਸੀਂ ਪਾਣੀ ਪੀਣਾ, ਰਹਿਣ ਦੇ, ਛੱਡ ਪਰਾਂ।
ਮੈਂ ਕਿਹਾ ਤੁਹਾਨੂੰ ਪਿਆਸ ਲੱਗੀ ਹੋਣੀ ਆ।
ਨਹੀਂ ਨਹੀਂ, ਪਿਆਸ ਨਹੀਂ ਲੱਗੀ ਮੈਨੂੰ।
ਮਾਸੀ ਜੀ, ਮੈਂ ਕਿਹਾ ਖਰਚਾ ਤੁਹਾਡਾ ਜ਼ਿਆਦਾ ਹੋ ਗਿਆ।
ਹਾਂ, ਕੋਈ ਗੱਲ ਨਹੀਂ, ਤਾਂ ਕੀ ਹੋ ਗਿਆ? ਇਦਾਂ ਦੇ ਕੰਮਾਂ ਤੇ ਹੁੰਦੇ ਹੀ ਰਹਿੰਦੇ ਹੁੰਦੇ। ਚੰਗੇ ਰੱਬ ਖਰਚਾ ਚੰਗੇ ਥਾਂ ਕਰਾਵੇ, ਮਾੜੇ ਥਾਂ ਨਾ ਕਰਾਵੇ। ਅੱਛਾ, ਹੋਰ ਧੀਆਂ ਪੁੱਤਾਂ ਦੇ ਖਰਚੇ ਨਹੀਂ ਹੁੰਦੇ, ਇਹ ਸਾਡੇ ਫਰਜ਼ ਆ ਪੁੱਤ।
ਮੈਂ ਕਿਹਾ ਮਾਸੀ ਜੀ ਨਹੀਂ ਹੁਣ ਦੇ ਨਹੀਂ ਮਾਸੀ ਜੀ, ਮੈਨੂੰ ਲੱਗਦਾ ਸਾਨੂੰ ਮੰਮੀ ਨੇ ਦੇਖ ਲਿਆ ਆ। ਦੇਖੋ ਤਾਂ ਰਸਤੇ ਦੇ ਵਿੱਚ ਫੋਨ ਆਇਆ ਜਦੋਂ ਕਿੱਦਾਂ ਬੋਲਦੀ ਸੀਗੀ।
ਹੂੰ, ਬੋਲੀ ਜਾਂਦੇ,
ਮੈਂ ਤਾਂ ਹਾਰ ਕੇ ਫੋਨ ਹੀ ਕੱਟ ਦਿੱਤਾ। ਉਹ ਤਾਂ ਸਾਹ ਵੀ ਨਾ ਲਵੇ ਗੱਲ ਕਰਨ ਲੱਗੀ।
ਕੋਈ ਗੱਲ ਨਹੀਂ, ਜੋ ਕਰਦੀ ਨਾ ਉਹਨੂੰ ਕਰੀ ਜਾਣ ਦੇ।
ਇਸ ਹਿਸਾਬ ਨਾਲ ਗੱਲ ਕਰਦੀ ਸੀ ਨਾ ਮੰਮੀ, ਮੈਨੂੰ ਏਦਾਂ ਲੱਗਦਾ ਕਿ ਕਿਤੇ ਸਾਡਾ ਪਿੱਛਾ ਤਾਂ ਨਹੀਂ ਕਰਦੀ ਹੈਗੀ ਉਹ।
ਹੂੰ, ਕਰ ਲੈਂਦੇ, ਜੇ ਪਿੱਛਾ ਵੀ ਕਰਦੀ ਤਾਂ ਇਦਾਂ ਦੀ ਨਹੀਂ ਪਰਵਾਹ ਰੱਖੀ ਦੀ।
ਮਾਸੀ ਜੀ ਤੁਹਾਨੂੰ ਨਹੀਂ ਨਾ ਪਤਾ, ਤੁਸੀਂ ਉਹਦਾ ਰੂਪ ਨਹੀਂ ਦੇਖਿਆ।
ਉਹਦਾ ਰੂਪ ਨਹੀਂ ਦੇਖਿਆ ਤਾਂ ਮੈਂ ਉਹਨੇ ਮੇਰਾ ਰੂਪ ਵੀ ਨਹੀਂ ਦੇਖਿਆ ਫੇ। ਮੈਂ ਵੀ ਕਿਤੇ ਐਵੇਂ ਐਵੇਂ ਨਹੀਂ ਹੈਗੀ।
ਮਾਸੀ ਜੀ ਮੈਂ ਤਾਂ ਲੜਾਈ ਤੋਂ ਡਰਦੀ ਆ।
ਲੜਾਈ ਪੁੱਤ ਦੇਖ, ਜੇ ਉਹਨੇ ਕਰਨੀ ਹੈ ਨਾ ਲੜਾਈ ਤਾਂ ਉਹਨੇ ਖਾਮ ਖਾਈ ਕਰ ਲੈਣੀ ਆ, ਕਿ ਉਹ ਉਹਨੂੰ ਆਦਤ ਪਈ ਹੋਈ ਆ ਹੁਣ।
ਗੱਲ ਹਾਂਜੀ, ਮੈਂ ਤਾਂ ਹੁਣ ਇਹ ਆ ਫਿਕਰ ਪਈ ਉਹ ਆ ਵੀ ਇੱਥੇ ਨਾ ਆ ਜਾਵੇ।
ਆ ਜੂਗੀ ਤਾਂ ਆ ਲੈਂਦੇ, ਤਾਂ ਕੀ ਆ।